ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਕਰਾਂਗੇ ਫੂਡ ਬਲੌਗਿੰਗ। ਇਹ ਵੀ ਕਰਨੀ ਚਾਹੀਦੀ ਹੈ ਕਦੇ ਕਦੇ, ਕਿਉਂਕਿ ਕਈ ਵਾਰੀ ਅਸੀਂ ਰੀਲਾਂ ਦੇਖਦੇ ਹੁੰਦੇ ਆ ਕਿ ਸਾਡੇ ਮੂੰਹ 'ਚ ਵੀ ਪਾਣੀ ਆ ਜਾਂਦਾ, ਤੇ ਐਦਾਂ ਕਿਵੇਂ ਹੋ ਸਕਦਾ ਤੁਹਾਡੇ ਮੂੰਹ 'ਚ ਪਾਣੀ ਨਾ ਆਵੇ ਤੇ ਤੁਹਾਡਾ ਖਾਣ ਨੂੰ ਦਿਲ ਨਾ ਕਰੇ। ਅੱਜ ਤੁਹਾਨੂੰ ਕੱਲੀਆਂ ਰੈਸਪੀਆਂ ਨਹੀਂ, ਬਹੁਤ ਘੈਂਟ ਘੈਂਟ ਗੱਲਾਂ ਹੋਰ ਨਾਲ ਦੱਸਾਂਗੇ। ਅੱਜ ਅਸੀਂ ਆਏ ਹਾਂ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਆਪਣੇ ਭਾਜੀ ਨੇ, ਭਾਈ ਨਾਮ ਕੀ ਤੁਹਾਡਾ?
ਜਪਪ੍ਰੀਤ ਸਿੰਘ।
ਜਪਪ੍ਰੀਤ ਸਿੰਘ।
ਸਿੰਘ।
ਤੇ ਤੁਸੀਂ ਪਹਿਲਾਂ ਵਾਲੀ ਵੀਡੀਓ ਵੀ ਦੇਖੀ ਹੋਣੀ ਆ, ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਲੰਗਰ ਹਾਲ ਵਾਲੀ ਸਾਈਡ ਦਾ ਮਾਮਾਸ ਕਿਚਨ। ਠੀਕ ਹੈ ਜੀ, ਨਾਮ ਉਹੀ ਆ, ਬੰਦਾ ਉਹੀ ਆ, ਸੋਚ ਉਹੀ ਆ, ਬਸ ਜਗ੍ਹਾ ਥੋੜੀ ਜਿਹੀ ਚੇਂਜ ਹੋਈ ਆ।
ਹਾਂਜੀ।
ਹੁਣ ਅਸੀਂ ਆ ਗਏ ਹਾਂ ਕਿਹੜੇ ਬਾਜ਼ਾਰ?
ਅਸੀਂ ਆਏ ਆ ਮੋਨੀ ਚੌਂਕ ਅੰਦਰੂਨ ਅ, ਸ਼ਹੀਦਾਂ ਸਾਹਿਬ ਦੇ ਗੇਟ ਤੇ।
ਸ਼ਹੀਦਾਂ ਸਾਹਿਬ ਦੇ ਲਾਗੇ।
ਹਾਂਜੀ।
ਤੇ ਜੇ ਕਿਸੇ ਨੇ ਆਣਾ ਹੋਵੇ ਕੀ ਪੁੱਛ ਕੇ ਆਣਾ?
ਉਹ ਸ਼ਹੀਦਾਂ ਸਾਹਿਬ ਤੋਂ ਅੰਦਰ ਨਿੰਦੇ ਦੀ ਹੱਟੀ, ਜਿੱਥੋਂ ਮਰਜ਼ੀ।
ਨਿੰਦੇ ਦੀ ਹੱਟੀ।
ਹਾਂਜੀ ਹਾਂਜੀ। ਉਹ ਮੇਰੇ ਫਾ ਮੇਰੇ ਫਾਦਰ ਦਾ ਮੇਨ ਨਾਲ ਹੀ ਬਿਜ਼ਨਸ ਹੈ।
ਇਹ ਇਹ ਕਿਉਂ? ਅੱਛਾ, ਓਕੇ।
ਬਵੰਜਾ ਸਾਲ ਹੋ ਗਏ ਇਹਨਾਂ ਨੂੰ, ਤੇ ਦਰਬਾਰ ਸਾਹਿਬ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੇ ਪੂਰੇ ਏਰੀਏ ਦੇ ਵਿੱਚ ਉਹਨਾਂ ਦਾ ਨਾਮ ਹੈ।
ਓ ਵਾਹ ਜੀ ਵਾਹ। ਤੇ ਹੁਣ ਬੇਟਾ ਵੀ ਨਾਮ ਰੋਸ਼ਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਿੱਦਾਂ ਕਰੂਗਾ ਨਾਮ ਰੋਸ਼ਨ? ਮੈਨੂੰ ਨਾ ਬਾਈ ਨੇ ਫੋਨ ਕੀਤਾ, ਕਹਿੰਦਾ ਵੀਰੇ ਇੱਕ ਵੀਡੀਓ ਦੁਬਾਰਾ ਕਰਨੀ ਹੈ। ਮੈਂ ਕਿਹਾ ਨਹੀਂ ਯਾਰ ਬਾਈ, ਮੈਂ ਫੂਡ ਵਲੋਗਿੰਗ ਕਰਦਾ ਨਹੀਂਗਾ। ਕਹਿੰਦਾ ਬਾਈ ਗੱਲ ਕਰਦੇ ਕਰਦੇ ਗੱਲ ਨਿਕਲੀ ਤਾਂ ਮੈਂ ਵੀਡੀਓ ਕਰਨ ਆਇਆ। ਗੱਲ ਇਹ ਸੀਗੀ, ਵੀਰਾ ਕਹਿੰਦਾ ਯਾਰ ਮੁੰਡੇ ਨਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਨਾ ਅਮਰੀਕਾ ਕੈਨੇਡਾ ਜਾਈ ਜਾਂਦੇ ਆ, ਇੱਥੇ ਕਿਉਂ ਨਹੀਂ ਕੰਮ ਕਰਦੇ? ਇਹ ਵੀਰੇ ਨੇ ਨਾ ਹੁਣ ਘਰੇ ਕੰਮ ਸ਼ੁਰੂ ਕੀਤਾ। ਮੈਂ ਤੁਹਾਨੂੰ ਲੋਕੇਸ਼ਨ ਦਿਖਾ ਰਿਹਾ, ਬਾਕੀ ਪਹਿਲਾਂ ਮੈਂ ਸਫਾਈ ਵੀ ਦਿਖਾ ਦਾਂ।
ਜੀ ਜੀ।
ਇਹ ਆ ਦੇਖੋ, ਆਹ ਸ਼ਿਮਲਾ ਮਿਰਚ, ਟਮਾਟਰ, ਮਸਾਲੇ, ਆਹ ਸ਼ੇਜ਼ਵਾਨ। ਵੀਰੇ ਇਹ ਸ਼ੇਜ਼ਵਾਨ ਇੰਨੀ ਗੰਦੀ ਕਿਉਂ, ਮੈਨੂੰ ਦੱਸ।
ਸ਼ੇਜ਼ਵਾਨ ਨਹੀਂ ਨਹੀਂ, ਸ਼ੇਜ਼ਵਾਨ ਮੇਨ ਭਾਜੀ ਅਸੀਂ ਆਪਣੀ ਤਿਆਰ ਕਰੀ ਦੀ ਆ ਸਾਰੀ, ਠੀਕ ਹੈ।
ਅੱਛਾ,
ਇਹਦੇ 'ਚ ਕੋਈ ਹਵਣਾ ਵਾਲੀ ਮਿਰਚ ਨਹੀਂ ਅ, ਪਾਈ ਦੀ। ਹਜ਼ਾਰ ਰੁਪਏ ਕਿਲੋ ਅਸੀਂ ਕਸ਼ਮੀਰੀ ਮਿਰਚ ਪਾਈ ਦੀ ਹੈ ਓਰੀਜਨਲ, ਔਰ ਜੇ ਕਿਲੋ ਬਣਾ ਰਹੇ ਹਾਂ ਤੇ ਚਾਰ ਸੌ ਗ੍ਰਾਮ ਇਹਦੇ 'ਚ ਅਸੀਂ ਦੇਸੀ ਸ਼ਹਿਦ ਪਾਈਦਾ।
ਠੀਕ ਹੈ। ਹਾਂ, ਅੱਛਾ,
ਬਕਾਇਦਾ ਮੇਰੇ ਮੋਬਾਈਲ 'ਚ ਬੰਦੇ ਦੀ ਵੀਡੀਓ ਵੀ ਹੈ ਜਿਹੜੀ ਮੈਂ ਤੁਹਾਨੂੰ ਵਿਖਾ ਸਕਦਾ। ਔਰ ਇਹਦਾ ਬੈਨੀਫਿਟ ਇਹ ਹੈ ਕਿ ਇਹਨੇ ਤੁਹਾਡੇ ਗਲੇ ਨੂੰ ਨਹੀਂ ਲੱਗਣਾ, ਜੀਭ ਨੂੰ ਤੇ ਇੱਕ ਵਾਰੀ ਇਹਨੇ ਪੂਰਾ।
ਠੀਕ ਹੈ। ਸ਼ੇਜ਼ਵਾਨ ਬਣਾਈ ਉਹ ਵੀ ਘਰੇ ਹੈ।
ਹਾਂਜੀ ਹਾਂਜੀ ਭਾਜੀ, ਇਹਦੀ ਥਿਕਨੈਸ ਤੁਹਾਨੂੰ ਮੈਂ ਦਿਖਾਵਾਂਗਾ।
ਮੈਂ ਹੁਣੇ ਇੱਕ ਚੀਜ਼ ਹੋਰ ਨੋਟ ਕੀਤੀ ਤੇਰੇ ਯਾਰ, ਆਹ ਆਹ ਕਿਹੜਾ ਜਾਲੀ ਜਾਂ ਤੂੰ ਯਾਰ ਚੀਜ਼ ਯੂਜ਼ ਕਰੀ?
ਜੀ ਜੀ। ਇਹ ਜਾਲੀ ਅ, ਪਨੀਰ ਨਹੀਂ ਹੈ, ਇਹ ਚੀਜ਼ ਹੈ ਅਮੂਲ ਦਾ ਹੈ।
ਅੱਛਾ, ਚੀਜ਼ ਹੈ। ਅੱਛਾ, ਅਮੂਲ ਕੰਪਨੀ ਦਾ।
ਨਹੀਂ ਭਾਈ, ਸਾਰਾ ਕੁਝ ਨਹੀਂ ਨਹੀਂ, ਆਹ ਦੇਖੋ ਹੁਣ ਕਰੀਮ ਵੀ ਹੈ ਸਾਰੀ ਅਮੂਲ ਦੀ ਯੂਜ਼ ਕਰੀ ਦੀ ਹੈ।
ਮੈਂ ਲੱਗਿਆ ਜਾਲੀ ਆ। ਓਕੇ, ਇਹ ਬਾਹਲੀ ਦੂਰੋਂ ਨਹੀਂ ਲੈ ਕੇ ਆਂਦੇ, ਇਹ ਨਾਲ ਹੀ ਆਪਣੀ ਕਰਿਆਨੇ ਦੀ ਦੁਕਾਨ ਵੀ ਹੈਗੀ ਆ। ਇਹ ਫਾਦਰ ਸਾਹਿਬ ਦੀ ਦੁਕਾਨ ਹੈ।
ਮਨੇ
ਅੰਕਲ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਇਹ ਕਿਸੇ ਨੇ ਸ਼ਹੀਦਾਂ ਸਾਹਿਬ ਆਣਾ ਜਾਂ ਦਰਬਾਰ ਸਾਹਿਬ ਆਣਾ, ਨਿੰਦੇ ਦੀ ਹੱਟੀ ਪੁੱਛ ਕੇ ਆਣਾ। ਸਹੀ ਕਹਿ ਰਹੇ ਜੀ? ਇਹ ਤੁਸੀਂ ਤੁਹਾਡੀ ਤੁਹਾਡੇ ਨਾਮ ਤੇ ਦੁਕਾਨ ਹੈ ਇਹ ਨਿੰਦੇ ਦੀ ਹੱਟੀ ਹੈ। ਤੇ ਆਹ ਇਹਨਾਂ ਦਾ ਬੇਟਾ ਹੈ ਜੀ, ਜਿਹਦਾ ਨਾਮ ਹੈਗਾ ਦਾ ਮਾਮਾਸ ਕਿਚਨ, ਜਪਪ੍ਰੀਤ ਸਿੰਘ ਹੈ। ਇਹਨਾਂ ਕੋਲੇ ਮਿਲ ਜਾਂਦਾ ਜੀ pasta, pizza, wrap, momo, sandwich, pasta, pizza, wrap, momo, sandwich, burger, French fries, shakes, coffee.
ਇਹਦੇ ਨਾਲੋਂ ਡਬਲ ਹੋ ਗਿਆ ਮੈਨਿਊ।
ਬੰਦਾ ਬੜਾ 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 ਗੁਣੀ ਬੰਦਾ ਹੈ। ਇਹਦੀ ਜਿਹੜੀ ਗੱਲ ਆ ਮੇਨ, ਉਹ ਮੈਂ ਹੁਣ ਦੱਸਣ ਲੱਗਿਆ ਤੁਹਾਨੂੰ। ਮੇਨ ਗੱਲ ਇਹ ਆ, ਕਹਿੰਦਾ ਬਾਈ ਮੈਂ ਕੰਮ ਦੇ ਨਾਲ ਨਾਲ ਸੇਵਾ ਕਰਨੀ ਆ। ਸੇਵਾ ਕੀ ਆ ਦੱਸਿਓ ਬਾਈ।
ਮੈਂ ਬੇਨਤੀ ਕਰਦਾ ਹੱਥ ਜੋੜ ਕੇ ਆਪਣੇ ਪੰਜਾਬ ਵਾਲਿਆਂ ਨੂੰ ਕਿ ਇਸ ਵੇਲੇ ਫੋਰਨ ਕੰਟਰੀਜ਼ ਦੇ ਵਿੱਚ ਕੁਝ ਵੀ ਨਹੀਂ ਰਿਹਾ। ਮੈਂ ਵੀ ਆਪਣੀ ਸਟੱਡੀ ਉੱਥੋਂ ਕੀਤੀ ਹੈ, ਮੈਨੂੰ ਪਤਾ ਹੈ ਬਾਹਰ ਦੀ ਲਾਈਫ ਕੀ ਹੁੰਦੀ ਹੈ। ਅਸੀਂ ਇੱਕ ਚੀਜ਼ ਦੇ ਹੇਕੜੀ ਦੇ ਵਿੱਚ ਮਰਦੇ ਹਾਂ ਕਿ ਨਹੀਂ ਆਪਾਂ ਅਸੀਂ ਰਿਸ਼ਤੇਦਾਰਾਂ ਨੂੰ ਸਾੜਨਾ, ਅਸੀਂ ਇੱਕ ਵਾਰੀ ਪੈਸੇ ਲਾ ਕੇ ਬਾਹਰ ਜਾ ਕੇ ਵਿਖਾਣਾ।
ਹਾਂ
ਬਾਈ ਬਾਹਰ ਜਾ ਕੇ ਕੀ ਵਿਖਾਣਾ ਆਪਾਂ?
ਹਾਂ, ਟੀ-ਸ਼ਰਟ ਤੇ ਤੇਰੇ ਮੌਂਟਰੀਅਲ ਕੈਨੇਡਾ ਕਿਉਂ ਲਿਖਿਆ?
ਬਾਈ ਬ੍ਰਾਂਡ ਹੈ ਤੇ
ਬ੍ਰਾਂਡ ਨਹੀਂ ਹੈਗਾ ਕਾਕਾ, ਤੂੰ ਕੈਨੇਡਾ ਹੋ ਕੇ ਆਇਆ।
ਇਹ ਫੀਲਿੰਗ ਬਾਹਰ ਵਾਲੀ ਹੈ ਨਾ, ਇੱਥੇ ਪੰਜਾਬ 'ਚ ਲੈਂਦੇ ਪਏ ਆ।
ਹਾਂ, ਆਹ ਗੱਲ ਸੁਣਨੀ ਤੇਰੇ ਮੂੰਹੋਂ। ਦੇਖੋ, ਪੰਜਾਬ 'ਚ ਕੈਨੇਡਾ ਬਣਾਉਣਾ ਆਪਾਂ।
ਤੇ ਤੇ ਇੱਥੇ ਬਹੁਤ ਕੁਛ ਹੈ। ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਲਾ ਲਓ, ਇੱਥੇ ਜੇ ਪੰਜਾਬ ਦੇ ਵਿੱਚ ਰਹਿ ਕੇ ਭਈਆ ਨਹੀਂ ਰੋਂਦੇ ਆ ਤੇ ਅਸੀਂ ਪੰਜਾਬੀ ਕਿਉਂ ਰੋ ਰਹੇ ਆ?
ਹਾਂ
ਸਾਡੇ ਕੋਲ ਤਾਂ ਗੁਰੂ ਘਰ ਵੀ ਹੈ, ਲੰਗਰ ਖਾਣ ਨੂੰ ਵੀ ਹੈ, ਸਭ ਕੁਝ ਹੈਗਾ ਸਾਡੇ ਕੋਲ, ਫਿਰ ਅਸੀਂ ਕਿਉਂ ਰੋਂਦੇ ਆ? ਜਿਸ ਦਿਨ ਪੰਜਾਬੀਆਂ ਦੀ ਜਗ੍ਹਾ ਭਈਏ ਭੁੱਖੇ ਮਰਨਗੇ, ਫਿਰ ਅਸੀਂ ਕਵਾਂਗੇ ਪੰਜਾਬ ਖਾਲੀ ਹੋ ਗਿਆ, ਪੰਜਾਬ ਦੇ ਪੱਲੇ ਕੁਛ ਨਹੀਂ ਹੈ। ਪਰ ਇਸ ਲਈ ਇੱਥੇ ਬਹੁਤ ਕੁਛ ਹੈਗਾ।
ਸਹੀ ਹੈ।
ਅਸੀਂ ਵੀਹ ਵੀਹ ਸਾਲ ਦੇ ਜਵਾਕਾਂ ਨੂੰ ਅਸੀਂ ਬਾਹਰ ਭੇਜਦੇ ਪਏ ਆ। ਵੀਹ ਵੀਹ ਸਾਲ ਦੇ ਬੱਚੇ ਨੂੰ ਆਂਦਾ ਕੀ ਪਿਆ?
ਤੁਸੀਂ ਕਿਵੇਂ ਸੇਵਾ ਕਰੋਗੇ?
ਮੈਂ ਸੇਵਾ ਇਹ ਕਰਾਂਗਾ ਭਾਈ, ਜਿੱਦਾਂ ਮੈਂ ਪ੍ਰੋਫੈਸ਼ਨਲੀ ਖੁਦ ਟ੍ਰੇਨਡ ਹੈਗਾ ਵਾਂ, ਮੈਂ ਅੱਗੋਂ ਟ੍ਰੇਨਿੰਗ ਦਵਾਂਗਾ ਉਹਦੀ ਇੱਕ ਅਸੀਂ ਬਿਲਕੁਲ ਮੈਂ ਕੋਈ ਇਦਾਂ ਦਾ ਹੋਏਗਾ ਨਹੀਂ, ਅਸੀਂ ਬਹੁਤ ਮਿਨੀਮਲ ਫੀਸ ਲਵਾਂਗੇ, ਠੀਕ ਹੈ।
ਠੀਕ ਹੈ, ਕਿਵੇਂ? ਫਿਰ ਤਾਂ ਵੱਧ ਪੈਸੇ ਲਏਗਾ, ਪੰਜਾਹ ਹਜ਼ਾਰ ਲਏਗਾ ਬੰਦੇ ਤੋਂ।
ਫਰੈਸ਼ਰ ਬੱਚੇ ਨੂੰ ਅਸੀਂ ਡੇਢ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਆਊਟਸਟੈਂਡਿੰਗ ਬਣਾ ਦਿਆਂਗੇ,
ਠੀਕ ਹੈ, ਉਹ ਕਿਤੇ ਵੀ ਮਤਲਬ ਜਾ ਕੇ ਆਪਣੀ ਕਾਰਟ ਲਾ ਸਕਦਾ।
ਜਿੱਥੇ ਮਰਜ਼ੀ ਜਾਵੇ। ਸੈਕੰਡਲੀ ਲਾਈਫ ਟਾਈਮ ਤੱਕ ਉਹ ਸਾਡੇ ਕੰਟੈਕਟ ਵਿੱਚ ਰਵੇ, ਨਹੀਂ ਕਿਧਰੇ ਕੁਛ ਸਮਝ ਆਂਦੀ, ਅਸੀਂ ਉਹਦੀ ਹੈਲਪ ਲਈ ਅੱਗੇ ਖੜੇ ਆ। ਜੇ ਅਸੀਂ ਇੱਥੇ, ਹਾਂਜੀ, burger, pizza, sandwich, momos, French fries, pasta, wrap, ਫਿਰ ਟਿੱਕੀ ਦੇਸੀ ਘਿਓ ਵਾਲੀ ਸਾਡੀ ਬੜੀ ਫੇਮਸ ਹੈ, ਪੀਜ਼ੇ ਬੜੇ ਤਰ੍ਹਾਂ ਦੇ।
ਕੀ ਕੀ ਬਣਾ ਲੈਂਦੇ ਹੋ ਬਾਈ ਤੁਸੀਂ? ਕੀ ਕੀ ਬਣਾ ਲੈਂਦੇ ਹੋ? ਹਾਂ
ਸਾਡੀ ਜਿਹੜੀ ਅਸੀਂ ਬਰਗਰ ਟਿੱਕੀ ਬਣਾਉਂਦੇ ਆ, ਪੰਜਾਬ, ਹਰਿਆਣਾ, ਦਿੱਲੀ ਤੱਕ ਉੱਦਾਂ ਦੀ ਕੋਈ ਨਹੀਂ ਬਣਾਉਂਦਾ।
ਹਾਂ,
ਉਹਨੂੰ ਜਦੋਂ ਤੁਸੀਂ ਖੋਲੋਗੇ ਟਿੱਕੀ ਨੂੰ, ਉਹਦੇ ਚੋਂ ਮੈਂ ਸਾਰਾ ਕੁਝ ਤੁਹਾਨੂੰ ਬਣਾ ਕੇ ਐਵਰੀਥਿੰਗ ਦਿਖਾਵਾਂਗਾ।
ਇਦਾਂ ਨਹੀਂ ਪਤਾ ਲੱਗਣਾ ਜੇ ਤਾਂ ਬਣਾ ਕੇ ਦਿਖਾਏਗਾ ਫੇਰ। ਹਾਂ, ਦੇਖੋ ਬਾਈ, ਬੰਦੇ ਦੀ ਸੋਚ ਵਧੀਆ।
ਤੇ
ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਅਸੀਂ ਜੇ ਬੰਦੇ ਕੋਲੇ ਆਏ ਆ ਤਾਂ ਕਿਸੇ ਕਾਰਨ ਕਰਕੇ ਆਏ ਆ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਭੁੱਖੇ ਮਰਨ ਦੀ ਲੋੜ ਨਹੀਂ ਹੈਗੀ, ਠੀਕ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਤਿੰਨ ਸਿਧਾਂਤ ਦਿੱਤੇ ਸੀਗੇ, ਨਾਮ ਜਪਣ ਦਾ, ਵੰਡ ਛਕਣ ਦਾ, ਕਿਰਤ ਕਰਨ ਦਾ। ਉਹਦੇ ਵਿੱਚ ਮੰਗਣ ਵਾਲਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਨਾ। ਆਪਾਂ ਕਿਸੇ ਅੱਗੇ ਹੱਥ ਨਹੀਂ ਅੱਡਣੇ, ਠੀਕ ਹੈ। ਸਿਧਾਂਤਾਂ ਦੀ ਗੱਲ ਕਰੀਏ, ਆਪਣੀ ਜਿਹੜੀ ਕੌਮ ਹੈ, ਗੁਰੂ ਮਹਾਰਾਜ ਨੇ ਇੰਨੀ ਕਿਰਤ ਬਖਸ਼ੀ ਆ, ਇੰਨਾ ਆਪਾਂ ਨੂੰ, ਇੱਧਰ ਆ ਜਾ, ਇੱਧਰ ਆ ਜਾ, ਇੰਨੀ ਕਿਰਤ ਬਖਸ਼ੀ ਆ, ਇੰਨਾ ਸਾਰਾ ਕੁਝ ਬਖਸ਼ਿਆ ਹਨਾ, ਆਪਾਂ ਨੂੰ ਗੁਰੂ ਸਾਹਿਬ ਤੋਂ ਇਲਾਵਾ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ, ਠੀਕ ਹੈ।
ਜੀ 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 ਨਹੀਂ ਲੋੜ
ਜਿੱਦਾਂ ਤਰ ਮਤਲਬ ਜਿੰਨੀ ਦੇਰ ਆਪਣੇ ਜਪਪ੍ਰੀਤ ਵਰਗੇ ਭਰਾ ਜਿਉਂਦੇ ਨੇ ਨਾ, ਇਹਨਾਂ ਦੀ ਸੋਚ ਨੂੰ ਸਲਾਮ ਹੈ। ਕਿਉਂ? ਬੰਦੇ ਨੇ ਮੈਨੂੰ ਪਤਾ ਕੀ ਕਿਹਾ, ਕਹਿੰਦਾ ਬਾਈ ਡਿਪੋਰਟ ਹੋ ਕੇ ਅਮਰੀਕਾ ਤੋਂ ਬੰਦੇ ਆਈ ਜਾਂਦੇ ਚਾਲੀ ਚਾਲੀ ਲੱਖ ਲਾ ਕੇ, ਉੱਥੇ ਜਾਣ ਦੀ ਲੋੜ ਕਿਉਂ ਪਈ? ਮੈਂ ਕਿਹਾ ਬਾਈ ਕੰਮ ਤਾਂ ਹੈ ਨਹੀਂ। ਕਹਿੰਦਾ ਕੰਮ ਬਾਈ ਆਪਾਂ ਕਰਨਾ ਨਹੀਂ ਚਾਹੁੰਦੇ ਤਾਂ ਨਹੀਂ ਹੈਗਾ। ਜੇ ਹੱਥ 'ਚ ਕੋਈ ਗੁਣ ਹੀ ਹੈ ਨਹੀਂ, ਜੇ ਆਪਾਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਤਾਂ ਰੋਟੀ ਆਪਾਂ ਪਕਾਵਾਂਗੇ ਕਿਵੇਂ, ਲੋਕਾਂ ਨੂੰ ਖਵਾਵਾਂਗੇ ਕਿਵੇਂ, ਠੀਕ ਹੈ। ਇਸ ਕਰਕੇ ਅਸੀਂ ਇਹ ਸ਼ੁਰੂ ਕੀਤਾ ਕਿ ਵੀਰਾ ਤੁਹਾਨੂੰ ਕੰਮ ਸਿਖਾਊਗਾ। ਜਿਹੜੇ ਅੰਮ੍ਰਿਤਸਰ ਹੁੰਦੇ ਉਹ ਵੀ ਆ ਸਕਦੇ, ਅੰਮ੍ਰਿਤਸਰ ਤੋਂ ਬਾਹਰ ਵਾਲੇ ਵੀ ਆ ਸਕਦੇ ਨੇ।
ਜੀ।
ਐਡਰੈਸ ਹੈਗਾ ਨਿੰਦੇ ਦੀ ਹੱਟੀ, ਨੀਅਰ ਸ਼ਹੀਦਾਂ ਸਾਹਿਬ ਗੁਰਦੁਆਰਾ, ਪੰਜ ਮਿੰਟ ਦਾ ਰਾਹ ਸ਼ਹੀਦਾਂ ਸਾਹਿਬ ਤੋਂ ਆ, ਪੰਜ ਮਿੰਟ ਦਾ ਹੀ ਰਾਹ ਹੈਗਾ ਦਰਬਾਰ ਸਾਹਿਬ ਤੋਂ, ਠੀਕ ਆ।
ਦਰਬਾਰ ਸਾਹਿਬ।
ਨੰਬਰ ਬੋਲਿਓ ਵੀਰੇ ਆਪਣਾ।
ਇਕਾਨਵੇਂ ਹਜ਼ਾਰ ਪੂਰਾ ਛੇ ਸੌ ਪੂਰਾ ਸਤਾਨਵੇਂ, nine one triple zero six double zero nine seven.
ਜੇ ਕੋਈ ਅੰਮ੍ਰਿਤਸਰ ਤੋਂ ਬਾਹਰੋਂ ਵੀ ਆਉਣਾ ਚਾਹੁੰਦਾ, ਰੂਮ ਦਾ ਅਰੇਂਜਮੈਂਟ ਵੀ ਕਰਾ ਦਾਂਗੇ, ਪਰ ਖਰਚਾ ਤੁਹਾਡਾ ਹੋਊਗਾ, ਠੀਕ ਹੈ।
ਜੀ
ਇਹ ਕੰਮ ਸਿਖਾਉਣ ਦੀ ਗਾਰੰਟੀ ਤੁਹਾਡੀ ਆ, ਆ ਮਤਲਬ ਇਹਨਾਂ ਦੀ ਹੈ, ਠੀਕ ਹੈ।
ਹਾਂਜੀ
ਕੰਮ ਸਿੱਖਣ ਦੀ ਗਾਰੰਟੀ ਤੁਹਾਡੀ ਹੈ।
ਜੀ
ਇਹਨਾਂ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਬਣ ਜਾਂਦੀ ਹੈ। ਆਪਾਂ ਨਾਲ ਦੀ ਨਾਲ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ ਵੀਰਾ ਕੀ ਕੀ ਬਣਾ ਲੈਂਦਾ, ਤੇ ਨਾਲ ਆਪਾਂ ਟੇਸਟ ਵੀ ਦੱਸਾਂਗੇ ਕਿ ਟੇਸਟ ਕਿੱਦਾਂ ਦਾ, ਠੀਕ ਹੈ। ਆਪਾਂ ਪੰਜਾਬੀ ਆ, ਆਪਾਂ ਦਬਣਾ ਨਹੀਂ, ਹਾਰਨਾ ਨਹੀਂ, ਆਪਾਂ ਹੋਰਾਂ ਦਾ ਢਿੱਡ ਭਰਨ ਲਈ ਪੈਦਾ ਹੋਏ ਆ।
ਜੀ
ਆਪਣਾ ਤਾਂ ਗੁਰੂ ਮਹਾਰਾਜ ਭਰ ਹੀ ਰਹੇ ਨੇ, ਕਿਉਂ ਬਾਈ?
ਜੀ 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 ਭਾਜੀ,
ਚੱਲ ਫਿਰ ਐਂ ਕਰ, ਹੁਣ ਗੱਲਾਂ ਨਹੀਂ ਬਾਹਲੀਆਂ ਮਾਰਨੀਆਂ, ਕੁਝ ਬਣਾ ਕੇ ਦਿਖਾ ਮੇਰਾ ਭਰਾ।
ਠੀਕ ਠੀਕ ਹੈ
ਤੇ ਬਹੁਤ ਕੋਸ਼ਿਸ਼ ਕਰਦਾ ਬੰਦਾ ਕਿ ਪੰਜਾਬ ਨਾਲ ਜੁੜੇ ਰਹੀਏ, ਕਿਉਂਕਿ ਇਹਨੇ ਨਾ ਦੇਖੋ ਆਪਣੀ ਦੁਕਾਨ ਦੇ ਵਿੱਚ ਡੈਕੋਰੇਸ਼ਨ ਵੀ ਕੁਝ ਇਸ ਹਿਸਾਬ ਦੀ ਕੀਤੀ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਵੇਂ ਲਿਖਿਆ ਹੋਇਆ। ਪੱਚੀ ਗਿਆਰਾਂ ਦੋ ਹਜ਼ਾਰ ਵੀਹ ਨੂੰ ਅੰਦੋਲਨ ਸਟਾਰਟ ਹੋਇਆ ਸੀਗਾ ਤੇ ਇਹ ਗਿਆਰਾਂ ਬਾਰਾਂ ਦੋ ਹਜ਼ਾਰ ਇੱਕੀ ਨੂੰ ਖਤਮ ਹੋਇਆ ਸੀਗਾ। ਇੱਥੇ ਨਾਲ ਨਾਲ ਇਹਨਾਂ ਨੇ ਨਾ ਫੋਟੋਆਂ ਲਾਈਆਂ ਹੋਈਆਂ ਜਿਹੜੇ ਜਿਹੜੇ ਉੱਥੇ ਮਸ਼ਹੂਰ ਹੋਏ ਸੀ। ਆਹ ਵੀਰੇ ਨੇ ਬਹੁਤ ਮਤਲਬ ਆਪਣੀ,
ਭਾਜੀ। ਇੱਥੇ ਹਰ ਬੰਦੇ ਦੀ ਫੋਟੋ ਇੱਕ ਹਿਸਾਬ ਦੇ ਨਾਲ ਲਗਾਈ ਗਈ ਹੈ, ਜਿਨ੍ਹਾਂ ਦੇ ਸਿਰ ਤੇ ਅੰਦੋਲਨ ਰਿਹਾ, ਪੂਰੇ ਦਾ ਪੂਰਾ ਸਰਕਲ ਹੀ ਉਸੇ ਹਿਸਾਬ ਨਾਲ ਰੱਖਿਆ ਗਿਆ ਵਾ ਕਿ ਜਿਸ ਹਿਸਾਬ ਨਾਲ ਇਹ ਅੰਦੋਲਨ ਚੱਲਿਆ ਸੀ, ਕਿੰਨੇ ਕਿਹੜੀ ਕਿਹੜਾ ਸੇਵਾ ਨਿਭਾਈ, ਹਰ ਇੱਕ ਫੋਟੋ ਉਹਦੇ ਤੇ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਈਵਨਲੀ ਤੁਸੀਂ ਦੇਖੋਗੇ ਬਾਬੇ ਨਾਨਕ ਦੀ ਵੀ ਵਿੱਚ ਖੇਤੀ ਦੱਸੀ ਗਈ ਹੈ ਨਾਲ।
ਹਾਂ, ਇਹ ਦੇਖੋ ਗੁਰੂ ਮਹਾਰਾਜ ਤੋਂ ਸਟਾਰਟ ਹੋ ਕੇ
ਜੀ ਜੀ। ਉਸ ਤੋਂ ਉੱਪਰ ਵੇਖੋਗੇ ਤੇ ਦਰਬਾਰ ਸਾਹਿਬ ਅਰਦਾਸ ਬੇਨਤੀ ਉਦੋਂ ਹੋਈ ਸੀ ਕਿਸਾਨਾਂ ਦੇ ਅੰਦੋਲਨ ਦੀ।
ਬਿਲਕੁਲ ਹੋਈ ਸੀ। ਲੱਖਾ ਸਿਧਾਣਾ ਆ ਗਿਆ ਬਾਈ, ਉਹ ਬਾਬਾ ਜੀ ਹੁਣੇ ਆ ਗਏ।
ਹਾਂਜੀ ਹਾਂਜੀ। ਉੱਪਰ ਡਾਕਟਰ ਆਪਣੇ ਡਾਕਟਰ ਸਾਹਿਬ ਜਿਹੜੇ ਅਮਰੀਕਾ ਤੋਂ, ਉਹਨਾਂ ਨੇ ਕਰੋੜਾਂ ਰੁਪਏ ਦੀ ਜਾਇਦਾਦਾਂ ਛੱਡ ਕੇ,
ਹਾਂ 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 ਉਹ ਰਾਣਾ ਜੀ, ਉਹ ਜਿਹੜੇ ਉਹ ਦੀਪਕ ਸ਼ਰਮਾ ਪੱਤਰਕਾਰ ਆ।
ਆਪਣੇ ਦੀਪਕ ਸ਼ਰਮਾ ਜੀ ਸਭ ਤੋਂ ਪੱਤਰਕਾਰ ਸੀ, ਇਹ ਮਾਤਾ ਨੇ ਆਪਣਾ ਮੁੰਡਾ ਤੇ ਆਪਣੇ ਘਰ ਵਾਲਾ ਖੋਤਾ, ਇਹ ਬਾਪੂ ਨੇ ਆਪਣਾ ਕੱਲਾ ਕੱਲਾ ਮੁੰਡਾ ਗਵਾਤਾ।
ਵਾਹਿਗੁਰੂ। ਹਾਂ,
ਰਵੀ ਸਿੰਘ ਦੀ ਸੇਵਾ ਨੂੰ ਤੇ ਹਰ ਇੱਕ ਬੰਦਾ ਸਲਾਮ ਕਰਦਾ ਹੈ।
ਸਾਰੀ ਦੁਨੀਆ ਜਾਣਦੀ ਹੈ।
ਤੇ ਇਹ ਸਾਡੇ ਕਾਨੂੰਨ ਜਿਹੜੇ ਅੰਨੇ ਸੀ ਤੇ ਐਂਡ ਦੇ ਟਰੈਕਟਰ ਸਾਡੇ ਚੜੇ ਸੀ ਜਾ ਕੇ, ਠੀਕ ਆ।
ਹਾਂ ਹਾਂ, ਸਹੀ ਆ,
ਅੰਦੋਲਨ 'ਚ ਇੱਕ ਟਕੈਤ ਦੇ ਰੋਣ ਤੇ ਦੁਬਾਰਾ ਅੰਦੋਲਨ 'ਚ ਜਾਨ ਆਈ ਸੀ, ਇਹਨੇ ਆਪਣੀ ਪਗੜੀ ਦੀ ਲਾਜ ਰੱਖੀ ਸੀ।
ਬਿਲਕੁਲ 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 ਬਿਲਕੁਲ।
ਤੇ ਇੱਥੇ ਸਾਡੇ ਬਜ਼ੁਰਗ ਬੇਬੇ ਤੇ ਬਾਪੂ ਵੀ ਹੈਗੇ ਸੀ ਸਾਰੇ, ਤੇ ਇਹ ਉਦੋਂ ਕਾਨੂੰਨ ਅੰਧਾ ਸੀ ਜਿਹਦੀਆਂ ਅੱਖਾਂ ਬੰਦ ਸੀ।
ਹੂੰ, ਖੋਲੀਆਂ ਸੀ ਫਿਰ ਸਿੰਘਾਂ ਨੇ ਹਨਾ,
ਹਾਂ, ਖੋਲੀਆਂ ਸੀ। ਇਹ ਕਿਉਂ ਖੁੱਲੀਆਂ ਸੀ? ਕਿਉਂਕਿ ਸਾਰੇ ਏਕਤਾ ਹੋਈ ਸੀ।
ਸਾਰੇ ਧਰਮਾਂ ਦੇ ਲੋਕ ਉੱਥੇ ਸੀਗੇ।
ਤੁਸੀਂ ਦੇਖ ਲਓ ਹਰਿਆਣੇ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਸਾਰੇ ਵਿੱਚ ਖੜੇ ਨੇ, ਇਹਨਾਂ ਦੇ ਕਰਕੇ ਮੇਨ ਹੋਇਆ ਸਭ ਕੁਝ।
ਬਿਲਕੁਲ ਬਿਲਕੁਲ, ਮਾਤਾਵਾਂ ਭੈਣਾਂ ਸਾਰੀਆਂ ਉੱਥੇ ਸੀ। ਤੇ ਉਹ ਬਾਈ ਆਪਣਾ ਦੀ ਦੀਪ ਸਿੱਧੂ ਬਾਈ ਤੇ ਸਿੱਧੂ ਮੂਸੇਵਾਲਾ ਬਾਈ, ਇਹਨਾਂ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ।
ਜੀ ਜੀ ਜੀ।
ਇਹ ਪੰਜਾਬ ਦੇ ਉਹ ਜਿਵੇਂ ਕਹਿ ਦਈਏ ਨਾ ਹੀਰੇ ਸੀਗੇ ਤੇ ਹੁਣ ਵੀ ਰਹਿਣਗੇ, ਸਾਡੇ ਦਿਲਾਂ 'ਚ ਰਹਿਣਗੇ।
ਹੀਰੇ ਨੇ, ਗਵਾਚੇ ਹੀਰੇ ਜੀ।
ਇਹ ਸਦੀਵੀ ਵਿਛੋੜਾ ਤਾਂ ਸਾਨੂੰ ਦੇ ਗਿਆ, ਪਰ ਆਤਮਿਕ ਤੌਰ ਤੇ ਸਾਡੇ ਅੰਦਰ ਨੇ, ਠੀਕ ਹੈ ਬਾਈ। ਹੁਣ ਬਣਾ ਕੇ ਦਿਖਾ ਦੇ, ਆਪਾਂ ਜਨਤਾ ਨੂੰ ਦਿਖਾਣਾ ਹੈ ਕਿ ਬੰਦਾ ਸਾਡਾ ਜਪਪ੍ਰੀਤ ਸਿੰਘ ਕੀ ਕੀ ਕਰ ਸਕਦਾ ਹੈ।
ਠੀਕ ਹੈ, ਠੀਕ।
ਪੰਜ ਮਿੰਟ ਲਾਣੇ ਆ ਇਹਨੂੰ, ਠੀਕ ਹੈ। ਜਦੋਂ ਮਸਾਲਾ ਤੁਹਾਡਾ ਭੁੰਨਿਆ ਗਿਆ, ਬਰਾਊਨ ਹੋ ਗਏ ਪਿਆਜ਼, ਉਸ ਤੋਂ ਬਾਅਦ ਕੀ ਪਾਉਣਾ ਭਾਜੀ?
ਇਹ ਤੋਂ ਬਾਅਦ ਫਲੇਮ ਆਫ ਨਾ, ਫੁੱਲ ਫੈਟ ਦੁੱਧ ਹੈ।
ਆਹ ਲੱਸੀ ਪਾਉਣ ਲੱਗੇ ਵਿੱਚ? ਅੱਛਾ, ਦੁੱਧ ਪਾਉਣ ਲੱਗੇ ਹੋ।
ਹਾਂਜੀ, ਅਸੀਂ ਕੋਈ ਨਹੀਂ ਨਹੀਂ ਭਾਜੀ, ਮੈਦੇ ਦੇ ਵਿੱਚ ਲੋਕੀ ਦੁੱਧ ਪਾ ਕੇ ਉਹਨੂੰ ਘੋਲੀ ਜਾਂਦੇ ਆ।
ਮੈਂ ਸੁਣਿਆ ਲੋਕੀ ਮੈਦਾ ਪਾ ਦਿੰਦੇ ਵਿੱਚ। ਹੂੰ
ਉਹ ਹਿਡਨ ਕਿਚਨ ਹੁੰਦਾ, ਜਿਨ੍ਹਾਂ ਦੀ ਕਿਚਨ ਅੰਦਰ ਹੈ। ਇਹ ਲਾਈਵ ਬਣਦਾ ਪਿਆ ਸਾਰਾ ਕੁਝ।
ਮਤਲਬ ਜੇ ਕੋਈ ਆਂਦਾ ਹੈ ਤੇ ਚਾਹੁੰਦਾ ਕਿ ਤੁਹਾਡੇ ਸਾਹਮਣੇ ਬਣੇ।
ਹਾਂਜੀ ਜੀ, ਆਹ ਦੇਖੋ, ਇਹ ਵੀਬਾ ਦੀ ਹੈ, ਉਹ ਵੀ ਵੀਬਾ ਦੀ, ਕੋਈ ਦੇਸੀ ਨਹੀਂ, ਠੀਕ ਹੈ।
ਇਹ ਮਿਓਨੀਸ ਆ ਵੀਬਾ ਦੀ, ਠੀਕ ਹੈ, ਠੀਕ ਹੈ।
ਇਹਦੇ 'ਚ ਲਿਕੁਇਡ ਚੀਜ਼ ਹੈ ਇਹ ਵੀ ਜੀ।
ਲਿਕੁਇਡ ਚੀਜ਼ ਹੋ ਗਿਆ।
ਆ ਲਓ, ਇਹ ਵੀ ਪੈ ਗਿਆ।
ਬਸ ਇੰਨਾ ਨਾ ਪਾ ਵੀਰੇ, ਮੋਟੇ ਹੋ ਜਾਂਗੇ।
ਨਹੀਂ ਹੁੰਦੇ, ਨਹੀਂ ਹੁੰਦੇ,
ਜੇ ਕੋਈ ਚਾਹਵੇ ਕਿ ਅਸੀਂ ਆਹ ਨਹੀਂ ਪਵਾਉਣੀ, ਉਹ ਵੀ ਬਣਾ ਦਿੰਦੇ ਤੁਸੀਂ।
ਉਹ ਵੀ ਬਣ ਜਾਏਗਾ ਭਾਜੀ। ਇਹ ਆ ਗਈ ਇਹ ਕਾਲੀ ਮਿਰਚ ਪੀਸੀ ਹੋਈ,
ਤੇ ਆਹ ਕੀ ਪਾ ਰਹੇ ਹੋ ਜੀ? ਇਹ ਬਣਦਾ ਕੀ ਪਿਆ, ਰੈੱਡ ਸੌਸ ਕਿ ਵਾਈਟ ਸੌਸ?
ਇਹ ਵਾਈਟ ਸੌਸ ਬਣਦਾ ਪਿਆ ਹੈ, ਉਹ ਵੱਖਰਾ ਭਾਜੀ।
ਅੱਛਾ, ਕਾਲੀ ਮਿਰਚ ਦਾ ਸਵਾਦ ਹੀ ਅਲੱਗ ਆ ਬਾਈ। ਆਹ ਕੀ ਔਰਗੈਨੋ
ਔਰਗੈਨੋ ਤੇ ਚਿਲੀ ਫਲੇਕਸ ਹੈ, ਆਹ ਦੇਖੋ।
ਭਰ ਭਰ ਕੇ ਹੈ, ਮਤਲਬ ਹਾਜ਼ਮਾ ਹੁਜਮਾ ਵਧੀਆ ਬਣ ਜੂਗਾ।
ਜੀ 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 ਭਾਜੀ, ਮੈਂ ਕਹਿੰਦਾ ਪੂਰੀ ਓਕੇ ਰਿਪੋਰਟ ਕਰਾ ਕੇ ਭੇਜਾਂਗੇ। ਜਿਹਨੂੰ ਨਾ ਸਵਾਦ ਲੱਗੇ ਉਹ ਕਮੈਂਟ ਮਾਰ ਕੇ ਤੁਹਾਡੀ ਵੀਡੀਓ ਥੱਲੇ ਕਮੈਂਟ ਕਰੇ ਕਿ ਭਾਜੀ ਵਾਕਈ ਬਕਵਾਸ ਜਾਵੇ ਸੀ।
ਜੇ ਖਾਧਾ ਹੋਊਗਾ ਕਾਈ ਕਮੈਂਟ ਕਰੂਗਾ।
ਨਾ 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 ਨਾ, ਹਾਂ, ਹਾਲੇ ਤੇ ਇਹਦੇ
ਅੱਛਾ, ਆਹ ਬਣ ਗਿਆ। ਆਹ ਤੁਹਾਨੂੰ ਅੱਜ ਜਿਹੜੀ ਚੋਰੀ ਹੈ, ਜਿਹੜੀ ਰੈਸਪੀ ਅਸੀਂ ਓਪਨ ਦਿਖਾਤੀ ਆ ਵੀਡੀਓ ਦੇ ਵਿੱਚ,
ਇਹਦੇ 'ਚ ਹਲੇ ਇੱਕ ਹੋਰ ਜਾਦੂ ਵਾਲੀ ਚੀਜ਼ ਪੈਣੀ ਹੈ।
ਐਂ ਦਿਖਦੀ ਪਈ ਆ, ਐ ਫਰੈਸ਼ ਕਰੀਮ।
ਹਾਂਜੀ,
ਚਲੋ ਵਧੀਆ ਵਧੀਆ। ਆਹ ਆਹ ਦੇਖ ਲਓ ਜੀ, ਦੁੱਧ ਹੈ,
ਆਹ ਦੇਖ ਲਓ, ਇਹਦੀ ਥਿਕਨੈਸ ਲਈ ਸਾਨੂੰ ਕੋਈ ਅਰਾਰੋਟ ਨਹੀਂ ਵਰਤਣਾ ਪਿਆ। ਦੇਖੋ ਤੁਹਾਡੇ ਸਾਹਮਣੇ ਹੀ ਆ। ਆਹ ਲਓ, ਮੈਂ ਕਹਿੰਦਾ ਤੁਹਾਡੇ ਸਾਹਮਣੇ ਆ ਭਾਜੀ, ਇਹ ਫੁੱਲ ਫੈਟ ਦੁੱਧ ਹੈ।
ਪੱਕੀ ਗੱਲ ਆ, ਆਹ ਫੁੱਲ ਫੈਟ ਦੁੱਧ ਆ ਨਾ। ਚਲੋ ਗੁੱਡ। ਦੇਖੋ ਪਿਓਰ ਚੀਜ਼ ਦੀ ਗਰੰਟੀ ਇਹ ਹੁੰਦੀ ਹੈ ਕਿ ਪਿਓਰ ਪਿਓਰ ਹੀ ਹੁੰਦਾ, ਉਹਨੂੰ ਜਿੱਦਾਂ ਮਰਜ਼ੀ ਤੁਸੀਂ ਇਹ ਆ ਲਓ।
ਆ ਹੁਣ
ਜੇ ਤੁਹਾਡੇ ਬੱਚੇ ਜਾਂ ਤੁਸੀਂ
ਆਹ ਦੇਖੋ, ਇਹ ਹੁਣ ਤੁਹਾਨੂੰ ਪਤਾ ਭਾਜੀ ਆਹ ਥਿਕ ਕਿਉਂ ਹੋ ਗਈ ਕਰੀਮ?
ਕਿਉਂ?
ਲੋਕੀ ਅਮੂਲ ਦੇ ਵਿੱਚ ਦੂਜੀ ਕਰੀਮ ਭਰ ਭਰ ਸੁੱਟੀ ਜਾਂਦੇ ਜੇ, ਤੇ ਆਹ ਹੁਣ ਜਿਹੜੀ ਅਮੂਲ ਦੀ ਹੁੰਦੀ ਨਾ, ਅਮੂਲ ਦੀ ਹਮੇਸ਼ਾ ਥਿਕ ਹੁੰਦੀ, ਐਦਾਂ ਨਿਕਲਦੀ ਆ।
ਅੱਛਾ, ਇਹ ਵੀ ਹੋਣ ਲੱਗ ਗਿਆ।
ਵੇਖੋ ਵੇਖੋ, ਇਹ ਅਮੂਲ ਦੀ ਕਰੀਮ ਐਦਾਂ ਥਿਕ ਨਿਕਲਦੀ ਜੇ। ਆਹ ਲਓ, ਆਹ ਲਓ, ਆਹ ਵੇਖ ਲਓ।
ਕਿਆ ਬਾਤ ਹੈ, ਤਾਂ ਮਿਓਨੀਸ ਹੀ ਲੱਗੀ ਜਾਂਦੀ ਆ।
ਤੁਹਾਨੂੰ ਕਰੀਮ ਵਾਈਟ ਸੌਸ ਕਰੀਮੀ ਤੁਸੀਂ ਕਿਹਾ ਨਾ ਪਾਸਤਾ, ਤੇ ਕਰੀਮੀ ਤਾਂ ਬਣੇਗਾ ਕਰੀਮ ਪਾਵਾਂਗੇ।
ਹਾਂ,
ਆਹ ਵੇਖੋ,
ਜ਼ਬਰਦਸਤ ਚੀਜ਼ ਬਣਾਈ ਭਰਾ। ਇਹ ਕਿੱਥੋਂ ਸੁਣਿਆ ਰੈਸਿਪੀ ਸਿੱਖ ਕੇ ਆਇਆ ਤੂੰ
ਆ ਬਸ ਸ਼ੁਕਰ ਬਾਬੇ ਦੀ ਮਿਹਰ ਆ ਪੂਰੀ, ਬਾਬੇ ਦੀ ਮਿਹਰ, ਆਪੇ ਰੱਬ ਸਿਖਾਉਣ ਵਾਲਾ ਬੈਠਾ ਹੈ, ਆਪਾਂ ਕੰਮ ਖਿੱਚੀ ਜਾਂਦੇ ਆ।
ਹੈਂ? ਸਹੀ ਹੈ, ਸਹੀ ਹੈ ਬਾਈ। ਦੇਖੋ ਪਤਾ ਕੀ ਗੱਲ ਆ, ਬਣਾਉਣ ਵਾਲਿਆਂ ਨੂੰ ਪਤਾ ਹੁੰਦਾ ਕਿ ਅਸੀਂ ਅੰਦਰ ਕੋਈ ਗੜਬੜ ਕਰ ਰਹੇ ਹਾਂ ਜਾਂ ਵਧੀਆ ਸਮਾਨ ਬਣਾ ਰਹੇ ਹਾਂ, ਤੇ ਖਾਣ ਵਾਲੇ ਨੂੰ ਨਹੀਂ ਪਤਾ ਹੁੰਦਾ।
ਜੀ ਜੀ ਜੀ, ਆਹ ਵੇਖ ਲਓ ਤੁਹਾਡੇ ਸਾਹਮਣੇ ਬਾਈ।
ਖਾਣ ਵਾਲਾ ਰੱਬ ਦਾ ਨਾਂ ਲੈ ਕੇ ਖਾਣਾ ਸ਼ੁਰੂ ਕਰ ਦਿੰਦਾ।
ਮੈਂ ਮੈਂ ਤੁਹਾਨੂੰ ਇੱਕ ਨਾ, ਮੇਰੇ ਪਿਓ ਨੇ ਇੱਕ ਗੋਲਡਨ ਲਾਈਨ ਮੈਨੂੰ ਲਾਈਫ 'ਚ ਕਹੀ ਸੀ, ਸਿਖਾਈ ਸੀ। ਕਹਿੰਦਾ ਕਾਕਾ ਉਹ ਚੀਜ਼ ਵੇਚੀ ਜਿਹੜੀ ਰਾਤੀ ਆਪ ਖਾਣੀ ਹੋ, ਤੇ ਉਹੀ ਮੈਂ ਵੇਚਦਾ ਪਿਆ।
ਹਾਂ, ਮਤਲਬ ਅੱਜ ਤੂੰ ਪਾਸਤਾ ਖਾਏਗਾ।
ਮੈਂ ਖਾਊਂਗਾ। ਆਏ ਕੋ ਤਾਂ ਤੇ ਗੋਗੜ ਬਾਹਰ ਆ ਗਈ। ਆਏ।
ਚਲੋ ਅੱਜ ਤੁਹਾਨੂੰ ਅਸੀਂ ਆਹ ਪਾਸਤਾ ਬਣਾ ਕੇ ਦਿਖਾਇਆ।
ਲੋਕੀ ਕਹਿੰਦੇ ਹਲਵਾਈ ਆਪਣਾ ਨਹੀਂ ਖਾਂਦਾ, ਇਹ ਹਲਵਾਈ ਖਾਂਦਾ।
ਹਾਂ, ਮੈਨੂੰ ਲੱਗਦਾ ਹਲਵਾਈ ਕੋਲੇ ਕਸਟਮਰ ਘੱਟ ਹੈ, ਆਪ ਜ਼ਿਆਦਾ ਖਾਂਦਾ ਹੈ।
ਆ ਤੇ ਜੀ ਜੀ, ਹੁਣ ਹੁਣ ਇਹ ਦੇਖੋ, ਇਹ ਹੈਗੀ ਜੇ ਚੀਜ਼, ਠੀਕ ਆ, ਆ ਡਾਈਸ ਚੀਜ਼ ਹੈ, ਅਮੁਲ ਦੀ ਹੈ, ਤੁਹਾਡੇ ਸਾਹਮਣੇ ਓਪਨ ਕੀਤੀ ਸੀ ਮੈਂ, ਠੀਕ ਆ।
ਪਰ ਹੁਣ ਕਸਟਮਰ ਆਣੇ ਸ਼ੁਰੂ ਹੋ ਜਾਣਗੇ। ਓਕੇ, ਹਾਂ ਹਾਂ, ਮੈਂ ਸਮਝ ਗਿਆ ਸਮਝ ਗਿਆ, ਆਪਾਂ ਪਿਛਲੀ ਵੀਡੀਓ 'ਚ ਦਿਖਾਈ ਆ।
ਹੁਣ ਜੀ ਜੀ, ਇਹਨੂੰ ਹੁਣ ਇਹਦੇ ਵਿੱਚ ਦੇਖੋ ਕੱਦੂਕਸ ਕਰਾਂਗੇ ਆਪਾਂ।
ਭਰਾਵਾ ਤੂੰ ਤਾਂ ਨਾਨੀ ਦਾ ਘਰ ਬਣਾਤਾ, ਨਾਨੀ ਘਰ ਆਵਾਂਗੇ, ਮੋਟੇ ਹੋ ਕੇ ਜਾਵਾਂਗੇ।
ਮੈਂ ਮੈਂ ਕਹਿੰਦਾ ਤਸੱਲੀ ਕਰਕੇ ਭੇਜਾਂਗੇ, ਲੋਕੀ ਵੀ ਯਾਦ ਕਰਨਗੇ ਕਿ ਵਾਕਈ Surinder Singh ਨੇ ਵੀਡੀਓ ਕਿੱਧਰੇ ਸ਼ੂਟ ਕੀਤੀ ਸੀ ਜਾ ਕੇ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇਖੋ, ਇਦਾਂ ਦੀ ਸੇਵਾ ਦਾ ਪਰਮਾਤਮਾ ਲਵਾਉਂਦਾ ਰਵੇ। ਹੈਂ, ਦੇਖੋ ਜਿਹੜੀ ਵੀਡੀਓ ਨਾਲ ਕਿਸੇ ਨੂੰ ਫਾਇਦਾ ਹੋ ਸਕਦਾ।
ਆਹ ਦੇਖੋ,
ਜਦੋਂ ਮੈਂ ਵੀਡੀਓ ਸ਼ੁਰੂ ਕੀਤੀ ਸੀ ਨਾ, ਉਹੀ ਸੋਚ ਮੇਰੀ ਅੱਜ ਵੀ ਆ ਕਿ ਮੇਰੀ ਇੱਕ ਆਵਾਜ਼ ਹੋਵੇ, ਮੇਰਾ ਇੱਕ ਰੁਤਬਾ ਹੋਵੇ ਕਿ ਜਿਹੜੀ ਲੋਕੀ ਮੇਰੇ ਤੇ ਵਿਸ਼ਵਾਸ ਕਰਦੇ ਆ ਨਾ, ਉਹ ਹਮੇਸ਼ਾ ਵਿਸ਼ਵਾਸ ਕਰਦੇ ਰਹਿਣ।
ਆਹ ਦੇਖੋ, ਕੱਲ੍ਹ ਨੂੰ ਲੋਕੀ ਇਹ ਨਾ ਕਹਿਣ ਨਾ ਕਿ ਸੁਰਿੰਦਰ ਸਿੰਘ ਜਗ੍ਹਾ ਜਗ੍ਹਾ ਤੇ ਮੂੰਹ ਚੁੱਕ ਕੇ ਚੱਲ ਜਾਂਦਾ ਤੇ ਗੰਦ ਵਿਖਾਈ ਜਾਂਦਾ।
ਹਾਂ ਯਾਰ, ਪਤਾ ਗੱਲ ਕੀ ਆ, ਜਿੱਥੇ ਸਾਡਾ ਪਰਮਾਤਮਾ ਸਾਨੂੰ ਭੇਜਦਾ ਸੀ ਉੱਥੇ ਜਾਈਦਾ, ਗੱਲ ਖਤਮ।
ਇਹ ਤੇ ਗੱਲ ਹੈਗੀ, ਪਰ ਆਹ ਦੇਖੋ, ਆਹ ਦੇਖੋ, ਇਹ ਲੇਅਰ ਚੈੱਕ ਕਰੋ, ਇੱਕ ਆਹ ਦੇਖੋ, ਆਹ ਦੇਖੋ।
ਆ ਉੱਤੇ ਨੂੰ ਚੱਕ ਕੇ ਦਿਖਾਈ, ਜਾਂ ਚੀਜ਼ ਜਿਹਾ ਬਣਦਾ ਪਿਆ, ਲੇਰਾਂ ਬਣਦੀਆਂ, ਬਣ ਗਿਆ ਜੀ ਇਹ ਵਾਈਟ ਸੌਸ ਪਾਸਤਾ।
ਹੁਣ ਇਹ 'ਚ ਪਾਵਾਂਗੇ ਪਾਸਤਾ।
ਅੱਛਾ, ਹਜੇ ਪਾਸਤਾ ਪਾਣਾ। ਅੱਛਾ, ਉਹ ਮੇਨ ਚੀਜ਼ ਤਾਂ ਪਾਈ ਨਹੀਂ ਹਜੇ। ਕਿਆ ਬਾਤਾਂ ਨੇ, ਆ ਤੁਹਾਡੇ ਸਾਹਮਣੇ ਬਣ ਗਿਆ ਜੀ ਸਾਰਾ ਕੁਝ, ਉਹ ਮੇਨ ਚੀਜ਼ ਪਾਈ ਨਹੀਂ, ਪਾਸਤਾ। ਇਹ ਪਾਸਤਾ ਵੀਰੇ ਮੈਦਾ ਹੁੰਦਾ ਸਾਰਾ?
ਨਹੀਂ, ਇਹਦੇ 'ਚ ਭਾਜੀ ਤਿੰਨ ਤਰ੍ਹਾਂ ਦਾ ਆਉਂਦਾ। ਇਹ 'ਚ ਮੈਂ ਆਇਲ ਨਹੀਂ ਲਗਾਇਆ ਹਲੇ, ਸਵੇਰੇ ਕੀਤਾ ਸਾਰਾ, ਠੀਕ ਹੈ।
ਓਕੇ।
ਤਿੰਨ ਤਰ੍ਹਾਂ ਦਾ ਪਾਸਤਾ ਹੁੰਦਾ, ਇੱਕ ਮੈਦੇ ਦਾ ਹੁੰਦਾ, ਇੱਕ ਸੂਜੀ ਦਾ ਹੁੰਦਾ, ਇੱਕ ਹੁੰਦਾ ਆਟੇ ਦਾ।
ਅੱਛਾ, ਇਹ ਕਿਹੜੇ ਵਾਲਾ?
ਇਹ ਹੈਗਾ ਸੂਜੀ ਦਾ।
ਸੂਜੀ ਵਾਲਾ। ਇਹਦਾ ਮਤਲਬ ਨੁਕਸਾਨ ਨਹੀਂ ਹੈਗਾ ਸਰੀਰ ਨੂੰ।
ਹਾਂ, ਜੇ ਨੁਕਸਾਨ ਕੋਈ ਨਹੀਂ, ਇਹ ਇੱਕ ਸੌ ਇੱਕ ਪਰਸੈਂਟ ਸੂਜੀ ਆ।
ਓਕੇ,
ਕੋਈ ਕਹਿ ਦੇਵੇ ਕਿ ਆ ਮੈਦਾ ਹੈ, ਮੈਂ ਦੁਕਾਨ ਛੱਡ ਦੂੰ,
ਫਿਰ ਰੇਹੜੀ ਲਾਏਗਾ?
ਮੈਂ ਕੰਮ ਹੀ ਨਹੀਂ ਕਰੂੰਗਾ। ਆਹ ਦੇਖ ਸਕਦੇ ਹੋ ਹੁਣ ਤੁਸੀਂ, ਆਹ ਆ ਜਾਏ ਵਾਈਟ ਸੌਸ ਪਾਸਤਾ।
ਓਏ ਹੋਏ ਹੋਏ ਹੋਏ, ਆਹ ਬਣ ਗਈ ਗੱਲ।
ਹਲੋ,
ਦੇਖੋ, ਜੇ ਤੁਹਾਡੇ ਬੱਚੇ ਜਿੱਦ ਕਰ ਰਹੇ ਪਾਸਤਾ ਖਾਣ ਨੂੰ, ਰੈਸਿਪੀ ਵੀ ਤੁਹਾਨੂੰ ਦਿਖਾਤੀ ਹੈ। ਜੇ ਤੁਸੀਂ ਖਾਣਾ ਚਾਹੁੰਦੇ ਹੋ, ਤੁਸੀਂ ਆਉਣਾ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਸ਼ਹੀਦਾਂ ਸਾਹਿਬ ਦੇ ਲਾਗੇ, ਕਿਸੇ ਨੂੰ ਵੀ ਪੁੱਛ ਲੈਣਾ ਨਿੰਦੇ ਦੀ ਹੱਟੀ।
ਨਿੰਦੇ ਦੀ ਹੱਟੀ।
ਤੇ ਨੰਬਰ ਬੋਲੀ ਆਪਣਾ,
ਹਾਂਜੀ, ਇਕਾਨਵੇਂ ਹਜ਼ਾਰ ਛੇ ਸੌ ਪੂਰਾ ਸਤਾਨਵੇਂ, nine one triple zero six double zero nine seven.
ਬੜਾ ਵੀ ਆਈ ਪੀ ਨੰਬਰ ਰੱਖਿਆ ਹੈ।
ਲੈ ਤੇ ਵੀ ਆਈ ਪੀ ਬੰਦੇ ਵੀ ਤੇ ਹੈਗੇ।
ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਤੁਸੀਂ ਭਰਾ ਨੂੰ ਕਦੇ ਵੀ ਕਾਲ ਕਰ ਕਰਕੇ ਆ ਸਕਦੇ ਹੋ। ਜੇ ਤੁਸੀਂ ਆਪਣੀ ਫੈਮਿਲੀ ਨਾਲ ਹੋ, ਠੀਕ ਹੈ, ਤੇ ਤੁਸੀਂ ਦਰਬਾਰ ਸਾਹਿਬ ਦੇ ਲਾਗੇ ਕਿਸੇ ਵੀ ਹੋਟਲ 'ਚ ਰੁਕੇ ਹੋਏ ਹੋ, ਤੁਸੀਂ ਇੱਕ ਵਾਰੀ ਕਾਲ ਕਰਕੇ ਆਰਡਰ ਦੇ ਦਿਓ, ਤੁਹਾਨੂੰ ਐਡਰੈਸ ਸਮਝਾ ਦਿੱਤਾ ਜਾਊਗਾ। ਜੇ ਕੋਈ ਮੁੰਡਾ ਇੱਥੇ ਹੋਇਆ ਅਵੇਲੇਬਲ ਤਾਂ ਤੁਹਾਨੂੰ ਉੱਥੇ ਸਮਾਨ ਭੇਜ ਵੀ ਦਿੱਤਾ ਜਾਊਗਾ। ਘੱਟੋ ਘੱਟ ਜਿਵੇਂ ਚਾਰ ਪੰਜ ਸੌ ਦਾ ਆਰਡਰ ਹੁੰਦਾ ਤੇ ਉੱਥੇ ਪਹੁੰਚ ਵੀ ਦਿੱਤੀ ਜਾਊਗੀ। ਕਿਉਂ ਭਾਜੀ, ਠੀਕ ਹੈ?
ਜੀ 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 ਭਾਜੀ ਜੀ, ਆ ਜਾ ਵਾਈਟ
ਚਲੋ, ਆਹ ਫੈਸਿਲਿਟੀ ਆਪਾਂ ਆਪਣੇ ਵੱਲੋਂ ਲਾਤੀ ਹੈ। ਜੇ ਕੋਈ ਸਟੂਡੈਂਟ ਹੈ, ਜੇ ਕੋਈ ਲੋੜਵੰਦ ਹੈ, ਹੈ ਨਾ, ਸਾਡੇ ਕੋਲੇ ਆਉਣਾ ਚਾਹੁੰਦਾ, ਆ ਸਕਦਾ, ਕੰਮ ਸਿੱਖਣਾ ਕੰਮ ਸਿੱਖ ਸਕਦਾ। ਜੇ ਤੁਸੀਂ ਆਪਣੇ ਮਤਲਬ ਦੋਸਤਾਂ ਨਾਲ ਪਾਰਟੀ ਕਰਨੀ ਹੈ ਤਾਂ ਤੁਹਾਨੂੰ ਅਸੀਂ ਲੈਸ ਵੀ ਦੇਵਾਂਗੇ ਥੋੜ੍ਹੀ ਬਹੁਤ।
ਲੈਸ ਵੀ ਹੋਏਗੀ ਫੁੱਲ, ਤੇ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।
ਠੀਕ ਹੈ। ਆਹ ਦੇਖੋ ਜੀ, ਆਹ ਵਾਈਟ ਸੌਸ ਪਾਸਤਾ ਤਿਆਰ ਹੈ।
ਆ ਜਾ ਵਾਈਟ ਸੌਸ, ਇਹਨੂੰ ਕਹਿੰਦੇ ਵਾਈਟ ਸੌਸ। ਲੋਕੀ ਨੇ ਮੈਦਾ ਘੋਲ ਘੋਲ ਖਵਾਈ ਜਾਂਦੇ ਪਏ ਤੁਹਾਨੂੰ।
ਚਲੋ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਆਪਾਂ ਆਪਣੇ ਵੱਲੋਂ ਬੈਸਟ ਕਰਨਾ, ਠੀਕ ਹੈ।
ਜੀ ਜੀ,
ਆਹੀ ਸੋਚ ਰੱਖਣੀ ਹੈ ਮੇਰਾ ਭਰਾ, ਐ ਨਹੀਂ ਕਿ ਵੀਡੀਓ ਬਣ ਗਈ ਤੇ ਸੋਚ ਖਤਮ ਹੋ ਗਈ।
ਨਹੀਂ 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 ਨਹੀਂ,
ਸਾਰੀ ਉਮਰ ਆਹੀ ਸੋਚ ਰੱਖਣੀ ਹੈ ਤੇ ਬਾਬਾ ਆਪੇ ਭਾਗ ਲਾਊਗਾ, ਠੀਕ ਹੈ।
ਜੀ ਜੀ
ਪਰਮਾਤਮਾ ਤੇ ਆਪਾਂ ਨੂੰ ਪੂਰਾ ਭਰੋਸਾ ਹੈ। ਜਿਹੜਾ ਬੰਦਾ ਕਿਸੇ ਦਾ ਮਾੜਾ ਨਹੀਂ ਸੋਚਦਾ, ਉਹਦੇ ਨਾਲ ਕਦੇ ਮਾੜਾ ਨਹੀਂ ਹੁੰਦਾ।
ਜੀ ਭਾਜੀ, ਇਹ ਤੇ ਹੈ।
ਇਹ ਹੁਣ ਕੰਮ ਚੱਲ ਪੈਣਾ ਤੇਰਾ ਤੇ ਗਾਹਕ ਸਾਂਭ ਲਈ ਮੇਰਾ ਭਰਾ ਹੈ। ਆਹ ਵੀਡੀਓ ਜਿਹਨੇ ਵੀ ਦੇਖੀ ਹੈ ਜੀ, ਜਰੂਰ ਸ਼ੇਅਰ ਕਰ ਦਿਓ, ਪਿਆਰ ਜ਼ਰੂਰ ਦਿਓ।
ਮੈਂ ਕਹਿੰਦਾ
ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਆਪਣਾ ਇੱਕ ਪੰਜਾਬੀ ਭਰਾ ਕੰਮ ਕਰਨਾ ਚਾਹ ਰਿਹਾ, ਠੀਕ ਹੈ। ਤੇ ਆਪਾਂ ਜੇ ਪ੍ਰਵਾਸੀਆਂ ਦੀ ਸਪੋਰਟ ਕਰ ਸਕਦੇ ਹਾਂ, ਮੈਂ ਕਹਿੰਦਾ ਉਹਨਾਂ ਦੀ ਵੀ ਕਰੋ, ਪਰ ਪਹਿਲਾਂ ਆਪਣੇ ਪੰਜਾਬੀਆਂ ਦੀ ਕਰੋ ਜਿਨ੍ਹਾਂ ਨੂੰ ਲੋੜ ਹੈ, ਠੀਕ ਹੈ। ਅਸੀਂ ਤਾਂ ਕਰਤੀ ਆਪਣੇ ਵੱਲੋਂ, ਤੁਸੀਂ ਵੀਡੀਓ ਸ਼ੇਅਰ ਕਰਕੇ ਵੀ ਕਰ ਸਕਦੇ ਹੋ, ਆਪਣੇ ਇਹਨਾਂ ਕੋਲੇ ਆ ਵੀ ਸਕਦੇ ਹੋ ਤੇ ਥੱਲੇ ਵਧੀਆ ਜਿਹਾ ਕਮੈਂਟ ਵੀ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਕਮੀ ਪੇਸ਼ੀ ਵੀ ਦੱਸ ਸਕਦੇ ਹੋ, ਅਸੀਂ ਉਹ ਵੀ ਪੂਰੀ ਕਰ ਲਾਂਗੇ।
ਪਿਆਰ ਕਰਦੇ ਰਿਹਾ ਕਰੋ। ਤੁਹਾਨੂੰ ਸਾ- ਸਾਨੂੰ ਨਾ ਤੁਹਾਡੇ ਪਿਆਰ ਦੀ ਲੋੜ ਹੈ, ਸਹਿਯੋਗ ਦੀ ਲੋੜ ਹੈ। ਅਸੀਂ ਹੋਰ ਇਹੋ ਜਿਹੀ ਵੀਡੀਓ ਲੈ ਕੇ ਆਵਾਂਗੇ। ਜੇ ਕਿਸੇ ਲੋੜਵੰਦ ਨੂੰ ਲੋੜ ਹੈ ਤਾਂ ਅਠੱਤਰ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਨੱਬੇ ਤੇ ਤੁਸੀਂ ਕਾਲ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਇੱਥੇ ਆ ਬੰਦੇ ਨੂੰ ਲੋੜ ਹੈ। ਅਸੀਂ ਸੁਰਿੰਦਰ ਸਿੰਘ ਦੀ ਟੀਮ ਉੱਥੇ ਪਹੁੰਚੂਗੀ ਤੇ ਆਪਾਂ ਉੱਥੇ ਉਹਨਾਂ ਦੀ ਵੀ ਵੀਡੀਓ ਕਰਾਂਗੇ। ਆ ਭਰਾ ਦੀ ਵੀਡੀਓ ਆ ਗਈ। ਬਾਈ, ਮੈਂ ਤੇਰੇ ਤੋਂ ਪੈਸੇ ਤਾਂ ਨਹੀਂ ਲਏ ਵੀਡੀਓ ਦੇ?
ਬਿਲਕੁਲ ਰੁਪਈਆ ਨਹੀਂ।
ਪਿਛਲੀ ਵਾਰ ਲਏ ਸੀ।
ਮੈਂ ਭਾਜੀ ਖੁਦ ਤੁਹਾਡੀ ਵੀਡੀਓ 'ਚ ਆਪ ਲੋਕਾਂ ਨੂੰ ਇਹ ਕਹਿਣਾ ਕਿ ਨਹੀਂ ਕੰਮ ਚੱਲਦਾ ਨਾ ਤੇ ਸੁਰਿੰਦਰ ਸਿੰਘ ਨੂੰ ਫੋਨ ਕਰ ਲਓ, ਨੰਬਰ ਮੇਰੇ ਕੋਲ ਭਾਵੇਂ ਲੈ ਲਓ, ਰੁਪਈਆ ਇੱਕ ਨਹੀਂ ਲੱਗੂਗਾ।
ਹੂੰ
ਇਹ ਹੈ ਉਹ ਬੰਦਾ ਪੰਜਾਬੀਆਂ ਨਾਲ ਖੜਨ ਵਾਲਾ ਜੇ।
ਖਾਣ ਪੀਣ ਦੇ ਪੈਸੇ ਦੇ ਕੇ ਜਾਂਦਾ ਕਿ ਨਹੀਂ ਮੈਂ?
ਲੈ ਫੁੱਲ ਡਬਲ।
ਹੈਂ, ਭਰਾ ਨਾਲ ਪਿਆਰ ਹੈ।
ਲੋ ਜੀ, ਆਹ ਤੁਹਾਡਾ ਪਾਸਤਾ ਜੇ।
ਜੇ ਪਰਮਾਤਮਾ ਨੇ ਕੋਈ ਗੁਣ ਦਿੱਤਾ ਤੇ ਆਪਾਂ ਉਹਦਾ ਪੂਰਾ ਪੂਰਾ ਯੂਜ਼ ਕਰਾਂਗੇ। ਲਿਆਓ ਵੀ ਆਪਣੀ ਟੀਮ ਨੂੰ ਖਵਾਓ ਫਿਰ। ਮੈਂ ਜਿੱਦਣ ਵੀ ਡਾਈਟਿੰਗ ਤੇ ਹੁੰਦਾ ਨਾ, ਮੈਨੂੰ ਫੂਡ ਵਲੋਗਿੰਗ ਦੇ ਫੋਨ ਆਉਣ ਲੱਗ ਜਾਂਦੇ ਆ। ਆਹ ਦੇਖੋ ਜੀ, ਆਹ ਸਾਡਾ ਸਨੀ ਸਿੰਘ ਟੇਸਟ ਕਰੂਗਾ ਤੇ ਪਹਿਲਾਂ ਇਹ ਕੁੱਲੜ ਪੀਜ਼ਾ ਟੇਸਟ ਕਰਕੇ ਹਟਿਆ।
ਆਹ ਸਮੈਲ ਆ ਰਹੀ ਹੈ।
ਤੇ ਆਹ ਸਾਡੀ ਤੇਗਵੀਰ ਕੌਰ, ਇਹ ਸਾਡੀ ਤੇਗਵੀਰ ਕੌਰ,
ਭਾਜੀ, ਕੁੱਲੜ ਪੀਜ਼ਾ ਬਹੁਤ ਘੈਂਟ ਬਣਾਇਆ ਸੀ ਵੀਰੇ ਨੇ। ਬਹੁਤ ਘੈਂਟ ਸੀ ਕੁੱਲੜ ਪੀਜ਼ਾ।
ਆਹ ਸਾਡਾ ਲਾਡੀ ਕਿੱਡੀਆਂ ਲਲਚਾਈਆਂ ਨਿਗਾਹ ਨਾਲ ਦੇਖਦਾ ਪਿਆ। ਖਾਓ ਵੀ ਖਾਓ। ਸੁਰਿੰਦਰ ਸਿੰਘ ਦੀ ਟੀਮ 'ਚ ਆ ਕੇ ਨਾ ਨਜ਼ਾਰੇ ਹੀ ਨਜ਼ਾਰੇ ਹੈ, ਨਜ਼ਾਰੇ ਆ ਨਾ ਪੂਰੇ।